ਮਾਦਾ ਮੇਰਾ ਬੇਟਾ ਜਿਸ਼ੂਆ ਇਹ ਫਟੇਕਾਰ ਸੌਤੋਂ ਮੁਸਾਕੇ ਆ ਰਿਹਾ ਸੀ ਬੇਸ਼ੂਆ ਸਟੂਡੈਂਟ ਜਿਹੜੇ ਜਿਹੜੋ ਖੱਡਾ ਹੈ ਉਹਦੇ ਵਿੱਚ ਟਕਰਾਉਣ ਕਾਰਨ ਇਹ ਜਿਹੜਾ ਮੋਟਰਸਾਈਕਲ ਉਹ ਅੱਗੇ ਪੈਂਚਰ ਹੋ ਗਿਆ ਪਰ ਉਹਦੇ ਤੋਂ ਬਾਅਦ ਜਦੋਂ ਸੌਖੋ ਸਸਤਨ ਆਇਆ ਉਹ ਤੋਂ ਬਾਅਦ ਦੇ ਨਾਲ ਰੁਝਿਆ ਜਿਸ ਦੇ ਕਾਰਨ ਇਹਦਾ ਸਿਰ ਦੇ ਵਿੱਚ ਸੱਟ ਵੱਜੀ ਉਹ ਤੋਂ ਬਾਅਦ ਜੋ ਇਸ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਜਿੱਥੇ ਇਹ ਜੀ ਬੈਠ ਹੋ ਗਏ ਔਰ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆਂ ਕਿ ਇਸ ਘਟਨਾ ਦੀ ਜਲਦ ਤੋਂ ਜਲਦ ਪੜਤਾਲ ਹੋਇਆ ਜਾ ਸਕੇ ਤਾਂ ਜੋ ਕਿ ਕਿਸੇ ਹੋਰ ਦਾ ਘਟਨਾ ਨਾ ਵਾਪਰ ਸਕੇ ਕਿਸੇ ਦੀ ਜ਼ਿੰਦਗੀ ਨਾਲ ਖਤਰਾ ਨਾ ਹੋ ਸਕੇ ਔਰ ਸਾਡਾ ਤਾਂ ਹੁਣ ਚਲੋ ਬੱਚਾ ਇਸ ਦੁਨੀਆ ਨੂੰ ਚਲੇ ਤੰਗ ਵਿਦਾ ਕਹਿ ਗਿਆ ਔਰ ਕਿਸੇ ਹੋਰ ਦੇ ਬੱਚੇ ਦੀ ਜਾਂ ਕਿਸੇ ਦੀ ਵੀ ਜਾਨ ਨਾ ਜਾ ਸਕੇ ਸਰਬਉੱਚ ਪ੍ਰਸ਼ਾਸਨ ਨੂੰ ਵੀ ਇਹ ਮੰਗ ਕਰਦੇ ਆਂ ਕਿ ਪਲੀਜ਼ ਇਸ ਜੀਜੇ ਨੂੰ ਜ਼ਰੂਰ ਗੱਲ ਦੱਸਿਓ। ਉਹ ਭਰਾਈ ਜਾਵੇ, ਭੱਡੇ ਭਰਾਈ ਜਾਣ ਤਾਂ ਜੋ ਕਿ ਕਿਸੇ ਹੋਰ ਦਾ ਨੁਕਸਾਨ ਨਾ ਹੋ ਸਕੇ। ਸਾਡਾ ਬੱਚਾ ਹੁਣ ਕੱਚਾ ਬਰਕ ਸੁੱਟ ਗਿਆ। ਅਸੀਂ ਤਾਂ ਹੁਣ ਚਲੋ ਰੱਬ ਦਾ ਭਾਣਾ ਮੰਨਦੇ ਸੀ ਇਸ ਨੂੰ। ਕੋਸ਼ਿਸ਼ ਕਰਾਂਗੇ ਭਾਣਤੀ ਪਾ ਓਲਣਾਈਆਂ ਈ ਚੀਚਾਂ ਨਹੀਂ ਹੈਗੀਆਂ। ਬਹੁਤ ਔਖਾ ਕਹਿਣਾ ਤੁੰਨਾ ਜਿੰਦ ਜੀ ਦੀਆ ਬਸਾ ਉਨੀ ਲੱਗਦਾ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਆ ਕਿ ਪਲੀਜ਼ ਇਹਨਾਂ ਚੀਜ਼ਾਂ ਤੇ ਗੌਰ ਕੀਤੀ ਜਾਵੇ ਤਾਂ ਜੋ ਕਿ ਕਿਸੇ ਹੋਰ ਨਾਲੇ ਤੁਮ ਜ਼ੁਰ ਘਟਨ ਨਾਲ ਆਲਾ ਹੁਸਨ